ਕਾ ਵੀਰ ਜੀ ਸਾਰੇ ਵੀਰਾਂ ਨੂੰ Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਪਿੰਡ ਉਸਮਾ ਪਹੁੰਚ ਚੁੱਕੇ ਜੀ ਆਪਾਂ ਬਾਈ ਸੋਨੂ ਰਾਜਵੀਰ ਕੋਲ ਜੀ।
ਆ
ਪਿਛਲਾ ਮਾਲ ਦਾ ਸੇਲ ਹੋ ਚੁੱਕਿਆ। ਜੇ ਰੇਟ ਨਾਲ ਆ, ਰੇਟ ਸਹੀ ਹੋਊਗਾ ਤਾਂ ਤੁਹਾਨੂੰ ਵੀ ਮਾਲ ਵਿਕਣਾ, ਰੇਟ ਜੇ ਜ਼ਿਆਦਾ ਹੋਊਗਾ ਤਾਂ ਫਿਰ ਔਖਾ ਹੀ ਆ। ਤੇ ਅੱਜ ਵੀ ਬਾਈਆਂ ਕੋਲ ਛੇ ਸੱਤ ਹੈਗੀਆਂ ਗਾਈਆਂ, ਤੇ ਸ਼ੁਰੂ ਕਰੀਏ ਆਪਾਂ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਦੀਪ ਜੀ, ਸਤਿ ਸ਼੍ਰੀ ਅਕਾਲ।
ਹੋਰ ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਵਧੀਆ ਸੰਦੀਪ,
ਸਤਿ ਸ਼੍ਰੀ ਅਕਾਲ ਮਹਾਰਾਜ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਹੋਰ ਸੁਣਾਓ ਜੀ?
ਸਭ ਵਧੀਆ ਜੀ।
ਵਧੀਆ ਸੰਦੀਪ ਜੀ, ਤੁਸੀਂ ਸੁਣਾਓ?
ਗੱਲ ਫਿਰ ਬਾਈ ਜੀ ਉੱਥੇ ਆਏ ਤੇ ਰੇਟ ਹੋਣਾ ਜੀ, ਜੇ ਭਾਅ ਸਹੀ ਹੈ ਤੁਹਾਡਾ ਤੇ ਮਾਲ ਚੱਕੀ ਜਾਣਾ ਨਾ ਜੀ।
ਬਿਲਕੁਲ ਬਿਲਕੁਲ ਰੇਟ ਨਾਲ। ਮੈਂ ਨਾ ਸੰਦੀਪ ਜੀ,
ਮਾਲ ਵੇਖਦਾ ਜੀ।
ਹਾਂਜੀ ਹਾਂ,
ਇਹ ਵੇਖਦੇ ਆ ਨਾ, ਨਾਲੇ ਰੌਣਕਾਂ ਲੱਗੀਆਂ ਰਹਿੰਦੀਆਂ।
ਬਸ ਜੀ ਬਸ।
ਰੌਣਕਾਂ ਲੱਗਿਆ ਬਿਲਕੁਲ।
ਬਿਲਕੁਲ ਜੀ।
ਦੂਜੇ ਦੇ ਦਿਨ ਆਇਆ ਜੀ ਜਾ
ਹਾਂਜੀ ਹਾਂਜੀ।
ਬਸ ਜੀ ਬਸ, ਨਾਲੇ ਭਰਾਵਾਂ ਨੂੰ ਮਿਲ ਲਈਦਾ।
ਕਿਤੇ ਠੰਡਾ, ਕਿਤੇ ਸਪਰਾਈਟ ਪੀ ਜਾ ਜੀ, ਕਿਤੇ ਮਾਨ ਥੋੜੇ ਠੰਡੇ ਪੀ ਜਾਣ, ਹੁਣ ਗਰਮੀ ਆ ਗਈ ਆ, ਹੁਣ ਉਧਰ
ਹਾਂ। ਹਾਂਜੀ ਹਾਂਜੀ।
ਬਿਲਕੁਲ
ਜਾ ਠੰਡੇ ਮਾਨ ਆ ਜਾਣਗੇ ਨੇ।
ਹਾਂ,
ਬਿਲਕੁਲ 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 ਜੀ,
ਚਲੋ ਐ ਹੀ ਆ ਬਾਈ ਜੀ ਕਿ ਨਹੀਂ ਜੀ?
ਬਸ
ਬਿਲਕੁਲ ਬਿਲਕੁਲ ਜੀ, ਬਿਲਕੁਲ।
ਵੇਖਿਆ ਮਾਲ ਸਾਰਾ ਜੀ ਫਿਰ
ਵੇਖਿਆ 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 ਜੀ।
ਵੇਖ ਗਿਆ ਵੇਖ ਗਿਆ।
ਕੁਛ ਮਿੰਟਾਂ 'ਚ ਵੇਖਿਆ ਮੈਂ,
ਮੈਂ ਨਾ ਜੀ ਐਂ ਹੀ ਹੈਗਾ, ਘੰਟੇ 'ਚ ਵਿਹਲੇ ਹੋ ਗਏ ਆ।
ਘੰਟੇ 'ਚ ਵਿਹਲੇ ਹੋ ਗਿਆ।
ਐ ਹੀ ਆ ਨਾ ਜੀ।
ਬਿਲਕੁਲ ਜੀ।
ਹਾਂਜੀ।
ਤੇ ਭਾਅ ਵੀ ਸੋਹਣਾ ਹੁੰਦਾ ਫਿਰ।
ਬਸ ਜੀ ਬਸ।
ਬਾਕੀ ਸਭ ਤੋਂ ਵਧੀਆ ਖੁਸ਼ੀ ਇਹ ਵੀ ਕੁਝ ਭਰਾਵਾਂ ਨੇ ਆ ਕੇ ਇੱਥੇ ਚੈੱਕ ਕਰਕੇ ਆਪਣਾ ਮਾਲ ਲਿਆ, ਕੋਈ ਨੁਕਸਾਨ ਵਾਲੀ ਕਿਸੇ ਦੀ ਵੀ ਇੱਕ ਗੁੰਜਾਇਸ਼ ਨਹੀਂ ਰਹੀ ਵੀ ਕਿਸੇ ਦਾ ਕੋਈ ਨੁਕਸਾਨ ਰਿਹਾ ਹੋ ਜੇ ਵੀ ਯਾਰ ਮੈਂ ਤਾਂ ਇੰਨਾ ਵੇਖਿਆ ਸੀ ਤੇ ਯਾਰਾ ਮੇਰਾ ਘਾਟਾ, ਕਿਸੇ ਨੂੰ ਘਾਟੇ ਵਾਲਾ ਸੌਦਾ ਨਹੀਂ, ਸਾਰਿਆਂ ਨੇ ਚੈੱਕ ਕਰ ਕਰ ਲਈਆਂ,
ਹਾਂ ਨਹੀਂ, ਬਿਲਕੁਲ ਜੀ ਬਿਲਕੁਲ। ਹਾਂਜੀ ਹਾਂ, ਘੱਟ ਘੱਟ ਬਿਲਕੁਲ।
ਚੋਈਆਂ ਜਿਹੜੀਆਂ ਦੋ ਦੋ ਡੰਗ ਤਸੱਲੀ ਕਰਾ ਕੇ ਦਿੱਤੀਆਂ।
ਤਸੱਲੀ ਕਰਾ ਕੇ ਦਿੱਤੀਆਂ।
ਆਹੀ ਫਿਰ ਸਵਾਦ ਆ ਗਿਆ ਨਾ ਫਿਰ ਜੀ, ਕੋਈ ਲਾਂਭਾ ਤਾਂ ਕੋਈ ਨਹੀਂ ਜੀ ਫਿਰ।
ਬਿਲਕੁਲ ਸਵਾਦ ਆ। ਆਪਾਂ ਨੂੰ
ਬਸ ਜੀ ਬਸ।
ਹਾਂ,
ਸੰਦੀਪ ਜੀ ਖੁਸ਼ੀ ਹੁੰਦੀ ਆ ਵੀ ਕੋਈ ਭਰਾ ਆਪਣਾ ਆਵੇ ਚੋਵੇ ਤੇ ਸਗੋਂ ਆਪਣੀ ਜ਼ਿੰਮੇਵਾਰੀ ਖਤਮ ਹੋ ਜਾਂਦੀ ਹੈ।
ਖਤਮ ਹੋ ਜਾਂਦੀ ਬਿਲਕੁਲ ਬਿਲਕੁਲ।
ਹਾਂਜੀ
ਉਹਦਾ ਪਰ ਵੇਖੋ ਜੀ, ਜੇ ਚੋਗ ਹੀ ਰਹਿ ਕੇ ਫਿਰ ਤਾਂ ਕੰਮ ਖਤਮ ਹੈ ਕਿ ਨਹੀਂ ਜੀ?
ਬਿਲਕੁਲ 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 ਬਿਲਕੁਲ।
ਹਾਂਜੀ ਹਾਂਜੀ।
ਨਾਲੇ ਆਪਣੀ ਤਸੱਲੀ ਕਰੇ ਸੰਦੀਪ ਜੀ, ਆਪਾਂ ਪੈਸੇ ਜਦੋਂ ਲੈਣੇ ਆ ਅਗਲੇ, ਬਿਲਕੁਲ ਬਿਲਕੁਲ
ਤਸੱਲੀ ਕਰੋ, ਪੈਸੇ ਲਾਣੇ ਜੀ ਆਪਾਂ ਵੀ ਗਾਂਹ ਲਾ ਕੇ ਲੈਂਦੇ, ਅਗਲੇ ਲਾਣੇ ਆ ਜੀ।
ਬਸ ਜੀ ਬਸ।
ਆਪਾਂ ਆਪਣੀ
ਹਾਂਜੀ।
ਹਾਂ, ਪੂਰੀ ਤਸੱਲੀ ਕਰਕੇ ਲੈ ਕੇ ਜਾਵੇ।
ਕੀਤੀ, ਅਗਲਾ ਵੀ ਆਪਣੀ ਤਸੱਲੀ ਪੂਰੀ ਕਰੇ। ਹਾਂਜੀ ਸੰਦੀਪ ਜੀ,
ਚਲੋ ਅੱਜ ਫਿਰ ਭਾਜੀ ਕਿੰਨੀਆਂ ਫਿਰ?
ਅੱਜ ਸੰਦੀਪ ਜੀ ਆਪਣੇ ਕੋਲ ਹੈਗੇ ਨੇ ਛੇ।
ਛੇ ਆ ਜੀ।
ਛੇ ਗਾਈਆਂ।
ਹਾਂਜੀ,
ਭਾਅ ਵੀ ਫਿਰ ਨਿੱਕੇ ਨਿੱਕੇ ਕਰਨੇ,
ਨਿੱਕੇ ਨਿੱਕੇ ਹੀ ਹੈ ਜੀ, ਛੋਟੇ
ਐ ਮੈਂ ਨਾ ਐਨੇ ਐਨੇ ਨਿੱਕੇ ਨਿੱਕੇ
ਇੰਨੇ ਨੇ
ਛੋਟੇ ਹੀ ਆ ਜੀ।
ਨਿੱਕੇ ਛੋਟੇ ਛੋਟੇ ਛੋਟੇ।
ਛੋਟੇ ਛੋਟੇ ਭਾਅ ਹੀ ਚੱਲਣੇ ਅੱਜ।
ਹਾਂਜੀ
ਬਿਲਕੁਲ ਬਿਲਕੁਲ।
ਚਲੋ ਕਰੀ ਸ਼ੁਰੂ, ਦੱਸੋ ਜੀ।
ਆਹ ਪਹਿਲੇ ਵਛੀ ਸੂਈ ਜੇ ਤੇ ਪਿੱਛੇ ਵੀ ਇਹਦੇ ਵਛੀ ਜੇ ਤੇ ਨਾੜੂ ਨਾਲ ਜੇ ਲੈ ਵਿਖਾ ਦੋ ਵਛੀ।
ਹਾਂਜੀ ਅੱਛਾ, ਵਿਖਾਓ ਬੱਛੀ ਕਿੰਨੀ ਸੋਹਣੀ ਆਈ ਆ, ਆਸਟ੍ਰੇਲੀਅਨ ਗਾਂ ਦੀ ਬੱਛੀ।
ਬਿਲਕੁਲ ਬਿਲਕੁਲ।
ਹਾਂਜੀ।
ਹਾਂਜੀ, ਤੇ ਦੁੱਧ ਇਹਦੇ ਥੱਲੇ ਜਿਹੜਾ ਪੱਕਾ ਹੋਊਗਾ
ਹਾਂਜੀ
ਗਿਆਰਾਂ ਕਿਲੋ ਹੋਊਗਾ, ਦਸ ਦੀ ਗਰੰਟੀ ਦਵਾਂਗੇ ਜੇ ਕੋਈ ਆਨਲਾਈਨ
ਦਸ ਦੀ ਗਰੰਟੀ।
ਬਸ ਠੀਕ ਆ, ਤੋਰੋ
ਮੰਗਾਊਗਾ ਤੇ।
ਹਾਂਜੀ
ਤੋਰੋ ਜੀ, ਦਸ ਦੀ ਗਰੰਟੀ ਆ। ਤੋਰੋ ਵਹਿੜ
ਹਾਂਜੀ
ਬਿਲਕੁਲ ਬਿਲਕੁਲ ਸਰ।
ਵੇਖਣ ਵਾਲੇ, ਸੋਹਣੀ ਵਹਿੜ ਯਾਦ ਜੂਦ ਵੇਖੋ।
ਵੈ ਸੋਹਣੀ ਸੰਦੀਪ ਜੀ, ਵੇਖੋ ਥਾਣ ਵੇਖੋ ਸੰਦੀਪ ਜੀ ਲੱਗਾ ਵੱਛੀ ਨੂੰ,
ਥਾਣ ਕੈਮਰਾਮੈਨ ਜੀ ਰੱਖੋ ਥੱਲੇ ਕੈਮਰਾ, ਦੇਖੋ ਫਿਰ ਪ੍ਰੋਪਰ ਥਾਣ ਆਇਆ, ਵੇਖੋ ਕਰਾ ਦੇ ਐ ਗੋਲ ਲੱਗਾ ਥਾਣਾ ਵਿਖਾਓ। ਆ ਇੱਕ ਮਿੰਟ ਰੁਕੋ ਬਾਜੀ, ਆ ਆ ਆ ਦਿਖਾਓ ਦਿਖਾਓ ਆ, ਠੀਕ ਹੈ ਜੀ।
ਵੇਖੋ ਇਧਰ ਲੈ ਵੇਖੋ।
ਆਣ ਦੋ, ਚੱਲਣ ਦੋ ਕਰਾਂ ਦੋ।
ਮੈਂ ਨਾ ਵੇ ਸੰਦੀਪ ਥਾਣ ਵੇਖ ਇਹਨੂੰ ਗਾਣ ਨੂੰ ਲੱਗਾ ਯਾਰ।
ਵੇਖੋ ਇਹ ਥਾਣ ਲੱਗਾ, ਧਾਰ ਵੀ ਮੈਂ ਉਹ ਵੇਰਕਾ ਵਾਲਾ ਕੰਮ ਬਣਿਆ ਪਿਆ
ਮੈਂ ਨਾ ਉਹ ਕੰਮ ਹੀ ਜੇ
ਹਾਂਜੀ ਹਾਂਜੀ।
ਹਨਾ ਜੀ।
ਜਿੱਦਾਂ ਆਪਣੇ ਉਹ ਭਾਜੀ ਕਹਿੰਦੇ ਹੁੰਦੇ ਸੀ ਨਾ ਦੂਜੇ।
ਇਹ ਜਾਊ ਟੂਲ ਪਲਾਜ਼ੇ ਬਾਈ ਜੀ, ਇਹ ਜਾਊ ਟੂਲ ਪਲਾਜ਼ੇ ਰਾਜ ਦਾ ਉਧਰ ਸਿੱਧੀ ਹੈ ਜੀ।
ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ। ਜਦੋਂ ਸੋਨੂੰ ਗਾਂ ਚੋਂਦਾ ਫਿਰ ਪਾ ਲਾ ਜਾਣਾ ਬੈਠੇ ਨੂੰ ਉੱਥੇ।
ਹਾਂਜੀ ਹਾਂ,
ਹਾਂਜੀ ਸੰਦੀਪ ਜੀ, ਮੁੱਲ ਤੇ ਪੰਤਾਲੀ ਤਰਤਾਲੀ ਦੇ ਦਈਏ,
ਬੋਲੋ ਜੀ ਫਿਰ। ਹਾਂਜੀ ਜਾਨ ਦੋ ਹੋਰ ਮਾਨ ਦਨ ਐਵੇਂ ਹੋਰ ਕਰ ਦਿਓ ਇੱਕ ਯਾਰ।
ਚਾਲੀ ਦੀ ਦੇ ਦਾਂਗੇ ਸੰਦੀਪ ਆ, ਤੂੰ ਆਪੇ ਹੀ ਕਰ ਦੇ ਫਿਰ।
ਕਰਦੇ ਫਿਰ ਆਪੇ।
ਛੱਤੀ ਦੀ ਜਾਨ ਦੋ, ਜਾਨ ਦੋ, ਵੇਖੀ ਚੱਲੋ, ਰੇਟ ਵੇਖਿਆ ਹੀ ਕਰ ਗਾਂ ਵੀ ਆਜੂ ਕਰਾਂ ਦੀ ਗੱਬਣਾ।
ਠੀਕ ਹੈ, ਕੋਈ ਚੱਕਰ ਨਹੀਂ। ਮੈਂ ਨਾ ਕੋਈ ਗੱਲ ਆ ਵੀ ਵੀਰ ਜੀ ਪਹਿਲਣ ਜੇ ਵੈੜ ਤੇ ਗੱਬਣ ਗੱਬਣ
ਗੱਬਣ ਆ ਜੀ, ਠੰਡੀ ਧੀਰੀ ਬਹੁਤ ਜ਼ਿਆਦੀ।
ਲੋ ਜੀ ਆ ਗਿਆ, ਵੇਖੋ ਪਹਿਲਾ ਸੂਆ ਵੈੜ ਜਰਸੀ ਵਿੱਚ ਹੀ ਆ ਗਈ ਲੈ ਹਨਾ।
ਠੰਡੀ ਧੀਰੀ। ਹਾਂਜੀ, ਇਹ ਬਿਲਕੁਲ।
ਹਾਂਜੀ ਹਾਂਜੀ।
ਆ ਦੇਖੋ ਕਰਾਂ ਦੀ।
ਇਹ ਵੀਰ ਮੇਰਾ ਕੋਈ ਕੋਹ ਮੰਨਦਾ, ਬਾਕੀ ਵੇਖ ਸੰਦੀਪ ਸਿੰਘ ਥਾਣ ਭਾਂਡਾ ਵੇ ਐ ਠੰਡੀ
ਹਾਂ ਨਹੀਂ ਮੈਂ ਕਰ ਚੀਜ਼ਾਂ
ਠੰਡੀ ਬਰਫ ਵਰਗੀ ਹੈ।
ਐ ਵੇ।
ਲਾਈਆਂ ਮਹਾਰਾਜ ਨੇ, ਵੇਖੋ ਆਹ ਦਿਖਾਓ ਕਰਾਂ ਇਹ ਆ
ਮੈਂ ਨਾ ਵੀ ਵੇਖ ਇਧਰ ਹੈ ਹੀ ਵੇਖ ਐ ਵੇ ਬੂਥੀ ਵੇਖ
ਬੂਥੀ ਵੇ ਆ।
ਬੂਥੀ ਵੇਖੋ ਕਰਾਂ ਦੀ, ਨਾਲੇ ਵੈੜ ਵੇਖੋ, ਬਣਦੀ ਗੱਲ ਕਿ ਨਹੀਂ।
ਸੰਦੀਪ। ਮੈਂ ਨਾ ਸੰਦੀਪ ਬਣੂ ਬਣੂ ਕਿਉਂ ਨਾ ਸੰਦੀਪ,
ਆ ਰਾਜੀ ਬਾਜੀ ਪੂਰੀ ਹੈ ਨਾ ਬਾਈ ਜੀ।
ਬਿਲਕੁਲ ਐ ਰਾਜੀ ਬਾਜੀ ਕੇ।
ਫੇਰ ਦਿਖਾਓ ਮੂੰਹ ਇੱਕ, ਮੂੰਹ ਦਿਖਾਓ ਇੱਕ ਵਾਰੀ ਕੈਮਰੇ ਨਾਲ।
ਇਧਰ ਲੈ ਲੈ
ਆ ਵੇਖੋ, ਚਲੋ ਇਹ ਵੀ ਜੱਤ ਵਾਲੀ ਆ ਗਈ ਆ, ਜੱਤ ਵਾਲੀ ਵੈੜ ਆ ਗਈ ਇਹ ਵੀ।
ਬਿਲਕੁਲ ਬਿਲਕੁਲ ਸੰਦੀਪ ਜੀ।
ਮੱਝਾਂ ਨਾਲ ਆਉਂਦੀਆਂ ਬੱਜੇ, ਵੈੜ ਵੀ ਆ ਗਈ ਜੱਤ ਵਾਲੀ।
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਹਾਂਜੀ ਬਾਈ ਜੀ ਫਿਰ
ਸੰਦੀਪ ਜੀ, ਮੁੱਲ ਤੇ ਇਹਦਾ ਵੀ ਪੰਤਾਲੀ ਆ, ਤਰਤਾਲੀ ਦੀ ਦੇ ਦਈਏ?
ਹਾਂਜੀ ਇਹ ਵੀ ਚਾਲੀ ਦੀ
ਦੇ ਦਾਂਗੇ ਜੀ।
ਦੇ ਦਾਂਗੇ ਸੰਦੀਪ, ਕੋਈ ਨਹੀਂ
ਹਾਂ
ਹੋਰ ਯਾਰ ਮਾਨਤਾਨ ਕਰ ਦਾਂਗੇ।
ਯਾਰ, ਤਰਤਾਲੀ ਦੀ ਦੇ ਦਾਂਗੇ ਵੇ।
ਵੇਖ ਲਓ ਨਾ ਨਹੀਂ ਉਦੋਂ ਥੱਲੇ ਹੀ
ਹਾਂ।
ਬਿਲਕੁਲ ਬਿਲਕੁਲ ਬਿਲਕੁਲ।
ਰੇਟ ਥੱਲੇ ਹੀ ਆਊ ਉਦੋਂ ਬਾਹਰ।
ਆ ਵੀ ਪਹਿਲਣੀ ਸੰਦੀਪ, ਇਹ ਵੀ ਗੱਬਣ ਗੱਬਣ
ਅੱਛਾ ਗੱਬਣ ਝੁੰਗੀ ਕਹਿੰਦੇ ਨੂੰ,
ਬਈ ਝੁੰਗੀ ਕਹਿ ਦੇ ਸੰਦੀਪ,
ਝੁੰਗੀ ਜੀ, ਝੁੰਗੀ
ਝੁੰਗੀ
ਬਾਕੀ ਆਪੋ ਆਪਣੇ ਹਿਸਾਬ
ਆ, ਠੰਡੀ ਧੀਰੀ ਬਹੁਤ
ਆ ਵੇਖੋ।
ਠੰਡੀ ਧੀਰੀ ਬਹੁਤ, ਬਾਕੀ
ਜ਼ਿਆਦੀ, ਇੱਧਰ ਵੇਖੋ।
ਹਾਂ ਸਾਬ ਦਾ ਪਰ
ਆਪਣੇ ਹਿਸਾਬ ਨਾਲ ਜੋ ਕੋਈ ਮਰਜ਼ੀ ਸਮਝ ਲੈ। ਬਾਕੀ
ਹਾਂ।
ਠੰਡੀ ਮੇਨ ਹੈਗਾ ਸੀਲ ਠੰਡੀ ਬਰਫ ਵਾਂਗੂ ਸੀਲ।
ਹੈ ਹੈ ਜਾਤ ਸੰਦੀਪ, ਹੈ ਜਾਤ ਨਸਲ ਵਾਲੀ ਆ, ਹੈ ਜਾਤ ਨਸਲ ਵਾਲੀ ਆ।
ਵੇਖੋ ਕਰਾ। ਹਾਂਜੀ ਜਾਨ ਨਾਲ ਸਾਡੇ ਸਹੀ ਸਹੀ ਗੱਲ ਆ ਜੀ। ਖਾਣੇ ਬੜਾ ਵਧੀਆ ਲੱਗਿਆ ਨਾਲੇ।
ਮੈਂ ਨਾ ਲੈ ਤੇ ਸੰਦੀਪ ਕੋਈ ਪਤਾ ਹੀ ਨਹੀਂ ਮੈਂ
ਥੱਲੇ ਵਿਖਾਓ ਮੜਾ ਗੱਬੋ, ਚੱਲਾਂ ਦੋ ਲੈ ਚਲੋ। ਯਾਰ ਪੂਰੀ ਨਸਲ ਆ ਜੀ।
ਖਾਣ ਖਾਣ ਭਾਂਡੇ ਵਾਲੀ ਸੰਦੀਪ ਵੈੜ ਲੈਣੀ ਆ ਤੇ ਖਾਣੀ ਦਾ।
ਹੁਣ ਰੇਟ ਵੇਖਿਆ ਬਾਈ ਇੱਥੇ ਹੁਣ ਜੋ ਭਾਅ ਨਹੀਂ ਵੀ ਨਹੀਂ ਗਾਵਾਂ ਲਈਆਂ, ਪਰ ਲਈਆਂ ਨਹੀਂ ਜਾਣੀਆਂ, ਫੇਰ ਨਹੀਂ ਲਈਆਂ ਜਾਣੀਆਂ ਫਿਰ ਤਾਂ ਬਸ।
ਬਿਲਕੁਲ ਬਿਲਕੁਲ ਸੰਦੀਪ ਜੀ, ਬਿਲਕੁਲ।
ਹਾਂਜੀ ਫਿਰ
ਸੰਦੀਪ ਜੀ, ਮੁੱਲ ਤੇ ਇਹਦਾ ਹੈਗਾ ਜੀ ਛੱਤੀ, ਚੌਂਤੀ ਦੀ ਦੇ ਦਈਏ?
ਹਾਂਜੀ ਜਾਨ ਤੋਂ ਕਰ ਦੋ ਹੁਣ
ਬੱਤੀ ਦੀ ਦੇ ਦਾਂਗੇ ਜੀ।
ਬੱਤੀ ਦੀ ਜਾਂ ਸੰਦੀਪ ਦੇ ਦਾਂਗੇ, ਤੈਨੂੰ ਨਹੀਂ ਮੋੜਨਾ
ਹਜ਼ਾਰ ਹੀ ਹੋਰ
ਕਰ ਦਾਂਗੇ,
ਜਾਂ ਦੇ ਦਾਂ ਇਕੱਤੀ ਹਜ਼ਾਰ ਦੀ।
ਜਾਂ ਇਕੱਤੀ ਹਜ਼ਾਰ ਦੀ ਵੀ ਮੈਨੂੰ ਪਤਾ ਇਕੱਤੀ ਹਜ਼ਾਰ ਵਿੱਚ ਬਾਈ ਹਾਸਾ ਵਿਖੀ ਜਾਂਦਾ, ਛੋੜ ਕਰ ਦੇਣੀ ਇਕੱਤੀ ਹਜ਼ਾਰ ਵਿੱਚ ਇਹਨਾਂ ਨੂੰ।
ਹਾਂ ਨਾ ਹੀ ਸੰਦੀਪ ਦੇਣੀ ਤੇ ਛੋੜ ਹੀ ਕਰ।
ਕਰ ਦਾਂਗੇ ਜੀ।
ਹਾਂ ਹਾਂ ਇਹ ਗੱਭਣ ਜੀ, ਇਹ ਲੈ
ਆ ਵੀ ਸੰਦੀਪ ਵੈੜ ਗੱਬਣ ਜੇ। ਹਾਂਜੀ, ਬਿਲਕੁਲ
ਗੱਭਣ ਆ ਜੀ, ਹਲੇ ਹੈ ਕੱਚੀ ਹੈ ਜੀ, ਬਣੂ
ਜੂ ਟਾਈਮ ਹਨਾ, ਪੰਦਰਾਂ ਦਿਨ
ਕੱਚੀ ਹੈ ਲੈ,
ਬਣੂ ਬੜੀ।
ਲੈ ਜੂ ਘੱਟੋ ਘੱਟ ਪੰਦਰਾਂ ਦਿਨ ਹਨਾ।
ਹਾਂਜੀ ਹਾਂਜੀ
ਵੱਡੀ ਬੁੱਢੀ ਬਾਕੀ ਵੇ।
ਲਓ ਜੀ ਵੇਖੋ ਕਰਾ ਦੇ ਥਾਣੇ ਨੂੰ ਵੀ ਬੜਾ ਜ਼ਬਰਦਸਤ ਲੱਗਾ, ਪਰ ਪੰਦਰਾਂ ਦਿਨ ਲੈ ਜੂ ਘੱਟੋ ਘੱਟ।
ਮੈਂ
ਹਾਂ ਇਹ ਵੀ ਵੇਖ ਚੰਗੀ ਬੈੜ ਆ, ਦੁੱਧ ਵੀ ਗਾੜਾ
ਮੈਂ ਨਾ ਸੰਦੀਪ ਜੀ ਵਸ਼ੀ ਹੈਗੀ, ਵੱਡੀ ਬੁੱਢੀ ਬਹੁਤ ਆ।
ਰੋਸ ਹੈ ਬੈੜ ਬਾਈ ਜੀ, ਨਜ਼ਾਰੇ ਲਿਆਂਦੇ ਗਰਮੀਆਂ ਨੂੰ ਹੈ ਜੀ।
ਬਿਲਕੁਲ ਬਿਲਕੁਲ। ਗਰਮੀਆਂ 'ਚ ਇਹਨੂੰ ਪਰਵਾਹ ਥੋੜੀ ਕੋਈ ਹੁੰਦੀ ਜੇ ਏਡੀ ਵੈੜ ਤੇ ਪੰਦਰਾਂ ਸੋਲਾਂ ਕਿਲੋ ਦੁੱਧ ਨਾ ਦਿੱਤਾ ਤਾਂ ਸੰਦੀਪ ਨਾਲੇ ਪਰਵਾਹ ਕੋਈ ਨਹੀਂ, ਨਾਲੇ ਦੁੱਧ ਫੈਟ ਵਾਲਾ ਦਊਗੀ।
ਹਾਂ ਐਵੇਂ ਕਿ ਗਾਈਆਂ ਮੁੱਕੇ, ਗਾਈਆਂ ਵੇਖ ਲਓ ਕਿੰਨੀਆਂ ਖੜੀਆਂ ਉਸ ਸਮੇਂ ਪਿੰਡ ਵਿੱਚ।
ਬਿਲਕੁਲ ਬਿਲਕੁਲ।
ਹਾਂਜੀ।
ਹਾਂਜੀ ਫਿਰ ਹਾਂਜੀ
ਮੁੱਲ ਚਾਲੀ, ਛੱਤੀ ਦੀ।
ਪੈਂਤੀ ਦੀ ਦੇ ਦਾਂਗੇ ਜੀ।
ਜਾਨ ਤੋਂ ਪੈਂਤੀ ਹਜ਼ਾਰ ਦੀ, ਹਜ਼ਾਰ ਹੀ ਹੋਰ ਚੌਂਤੀ
ਹਾਂ ਨਾ ਬਿਲਕੁਲ। ਠੀਕ
ਦੇ ਦਾਂਗੇ ਜੀ,
ਦੀ।
ਹੈ, ਠੀਕ ਹੈ ਜੀ।
ਦੇ ਦਾਂਗੇ ਜੀ।
ਆ ਵੀ ਵੱਛੀ ਪਹਿਲਣ ਦੇ ਸੰਦੀਪ
ਚਲੋ ਸਾਹਿਬ ਨੂੰ ਜਰਸੀ ਵੈੜ ਆ ਗਈ ਕਰ, ਪਹਿਲੇ ਥੱਲਾ ਵਹਾਓ ਇਹਦਾ।
ਆ ਵੀ ਪਹਿਲਾਂ ਜੋ ਜੀ।
ਆ ਹਲੇ ਕੱਚੀ ਆ ਸੰਦੀਪ ਥੋੜੀ।
ਆ ਵੇਖੋ ਪਹਿਲਾ ਸੂਆ ਤੇ ਨਸਲ ਵਹਾਓ, ਮੂੰਹ ਦਿਖਾਓ ਹੁਣ ਕਰਾਂ ਇਹ ਐ ਉੱਡਣੀਆਂ ਇੰਜ।
ਦਿਖਾਉਂਦਾ ਦਿਖਾਉਂਦਾ
ਆ ਖਾਓ ਮੜਾ ਭਾਜੀ, ਇਹ ਇੱਕ ਮਿੰਟ ਧਿਆਨ ਬਸ ਠੀਕ ਆ।
ਵੇ ਰੋਕ ਮਣਾ ਵੇ ਸੰਦੀਪ, ਮੂੰਹ ਵੇਖ ਲੈ ਤੋਰ।
ਤੋਰੋ, ਰੰਗ ਵੀ ਲਾਲ ਨਾਲੇ।
ਮੈਂ ਨਾ ਸੁਰਖ ਗੂੜਾ।
ਇਹ ਵੀ ਟਾਈਮ ਲੈ ਜਾਓ ਬਾਈ ਹਨਾ, ਲੈ ਜਾਣਾ ਟਾਈਮ ਆ।
ਲੈ ਜੂ ਲੈ ਜੂ ਸੰਦੀਪ ਹਲੇ। ਇਹ ਤੇ ਚੱਲ ਇਹ ਆ ਵੀ ਜੇ ਕੋਈ ਵੀਰ ਭਰਾ ਜਾ ਕੇ ਚਾਰ ਦਿਨ ਸਾਂਭ ਲੂ ਨਾ ਸੰਦੀਪ ਜੀ, ਤੇ
ਜਾਤ ਬੜੀ ਬੈਠ ਤੇ ਨਾਲੇ। ਹਾਂ ਬਿਲਕੁਲ ਬਿਲਕੁਲ ਆਹ ਹੁੰਦਾ ਜੀ, ਲਿਆਓ ਮੂੰਹ ਮੈਂ ਦਿਖਾਓ ਕਰਾਂ।
ਇਹ ਮੁਨਾਫੇ ਵਾਲੀਆਂ ਚੀਜ਼ਾਂ ਹੀ ਆ ਸੰਦੀਪ।
ਹਾਂ ਹਾਂਜੀ ਉਹ ਫੜਿਓ,
ਓ ਵੇਖੀ, ਉਹ ਮੁੰਡਾ ਫੜ ਗਿਆ। ਕੁੜੀ ਹੈਗਾ, ਤੈਨੂੰ ਆਖਿਆ ਸ਼ੈਤਾਨ ਬੜੀ ਏ।
ਪਰ ਕੋਈ ਗੱਲ ਨਹੀਂ, ਕੋਈ ਨਹੀਂ ਹੁੰਦਾ, ਕੋਈ ਨਹੀਂ।
ਕੋਈ ਨਹੀਂ ਕੋਈ
ਬੱਚ ਇਹ ਬੱਚੀ
ਕੋਈ ਨਹੀਂ ਕੋਈ
ਇਹ ਡਰ ਗਈ ਇਹ ਤੇ ਫੜਿਆ ਸੀ।
ਡਰ ਗਈ। ਚਲੋ ਕੋਈ ਨਹੀਂ।
ਕੋਈ ਨਹੀਂ।
ਹਾਂਜੀ
ਸੰਦੀਪ, ਮੁੱਲ ਤੇ ਇਹਦਾ ਵੀ ਚਾਲੀ ਆ, ਸੈਂਤੀ ਦੀ ਦੇ ਦਾਂਗੇ,
ਹਾਂਜੀ,
ਪੈਂਤੀ ਦੀ ਦੇ ਦਾਂਗੇ ਜੀ, ਛੱਡ ਦਾਂਗੇ ਜੀ।
ਇੱਕ ਹੀ ਹੋਰ ਚੌਂਤੀ।
ਚੌਂਤੀ ਦੀ ਦੇ ਦਾਂਗੇ ਸੰਦੀਪ।
ਨਹੀਂ ਠੀਕ ਹੈ।
ਹੈ ਵੇਲਾ ਬਹੁਤ ਚੰਗੀ।
ਵੱਛੀ ਪੰਤਾਲੀ ਹਜ਼ਾਰ ਦੀ ਵਿਕਣੀ ਜਿੱਦਣ ਤਿਆਰ ਹੋ ਗਈ।
ਕਿੱਥੋਂ ਖੋਲ ਵੇਖ ਵੇਖ ਗੱਲ,
ਬਿਲਕੁਲ ਬਿਲਕੁਲ।
ਹਾਂਜੀ,
ਕਿੱਥੋਂ ਖੋਲ ਖੋਲ ਲੈ ਕੇ ਆਂਦੀਆਂ ਇੰਨੀਆਂ?
ਬਾਜੀ ਮਿਲੀ ਜਾਂਦੀ ਆ ਸੰਦੀਪ ਜੀ।
ਚੰਗਾ ਗੇੜਾ ਗੂੜਾ ਕੱਢਦੇ ਲੱਗਦਾ ਤੁਸੀਂ।
ਇਹ ਤੁਰ ਕੇ ਮਿਲੀ ਜਾਂਦੀਆਂ ਜੀ।
ਆ ਮੇਰੇ ਲਾਸਟ ਵਾਲਾ ਗਿਫਟ ਆ ਗਿਆ ਹੁਣ।
ਹਾਂਜੀ,
ਗਿਫਟ ਆ ਗਿਆ ਜੀ, ਇਹ ਸਾਹੀਵਾਲ ਆ ਗਈ ਜੀ।
ਮਾਰਦੀ ਮੂਰ ਸ਼ੂਕਰ ਤਾਂ ਨਹੀਂ
ਨਾ ਨਾ ਜੀ, ਇੱਧਰ ਲੋ।
ਨਾ ਜੀ ਨਾ, ਮਾਰਦੀ ਨਹੀਂ ਆ ਵੇਖੋ।
ਵੇਖਿਆ ਥਾਣੇ ਪਰ ਇਹਨੂੰ ਜਿਹੜਾ ਲੱਗਾ ਨਾ ਉਹ ਸਿਰਾ ਹੀ ਲੱਗਾ।
ਹਾਂਜੀ,
ਬਾਕੀ ਸੰਦੀਪ ਜੀ ਹਲੇ ਦੇਣ ਲੈ ਜੂਗੀ ਵੱਛੀ ਇਹ ਵੀ ਦਾ ਬਾਹ ਹੈ ਸਾਹੀਵਾਲ।
ਪਰ ਦੇਸੀ ਵਿੱਚ ਆ ਵੈੜਾ ਹੈ ਜੀ, ਪਰ ਪੰਡ ਮੰਡੀ ਵਧੀਆ ਪੂਰੀ।
ਵੇਲੋ ਢਿੱਲਾ ਮੈਂ ਨਾ ਕੋਈ ਗੱਲ ਹੀ ਨਹੀਂ।
ਹਾਂ ਆ ਜਾਓ ਜੀ, ਆ ਜਾਓ ਆ ਜਾਓ। ਮੂੰਹ ਮਾ ਦਿਖਾਓ ਕਰਾਉਣ ਮਾੜਾ। ਥੱਲੇ ਖੜ ਜਾਓ ਹੁਣ ਕੈਮਰਾ ਜੀ, ਥੱਲੇ ਨੇੜੇ ਜੋ ਕੇ ਮਾੜਾ ਜਿਹਾ।
ਨਹੀਂ ਨਹੀਂ, ਮਾਰਦੀ ਨਹੀਂ ਸੰਦੀਪ।
ਆ ਨਹੀਂ ਮੈਂ ਨਹੀਂ ਮਾਰਦੀ ਆ।
ਨਹੀਂ ਨਹੀਂ, ਮਾਰਨ ਵਾਲੀ ਨਹੀਂ।
ਨਹੀਂ, ਇਹ ਨਹੀਂ ਮਾਰਦੀ,
ਨਹੀਂ,
ਹਾਂ,
ਇਹ ਸਿਆਣੀ ਆ ਇਹ।
ਜਿਹੜੀਆਂ ਮਾਰਨ ਵਾਲੀਆਂ ਤੁਹਾਨੂੰ ਪਤਾ ਤੇ ਪੈਂਦੀਆਂ ਭੱਜ ਭੱਜ ਕੇ।
ਇਹ ਗਊ ਮਾਤਾ ਦੇਸੀ ਸਿਆਣੀ।
ਬਿਲਕੁਲ। ਇਹ ਸੰਦੀਪ ਜੀ ਕਿਤੇ ਸ਼ੌਂਕ ਸ਼ੌਂਕ ਨਾਲ ਰੱਖਣੀ ਨਾ, ਉਹਦੇ ਵਾਸਤੇ ਬਹੁਤ ਵਧੀਆ ਹੈ, ਕੁਆਲਿਟੀ ਵਧੀਆ ਬਾਕੀ।
ਹਾਂ, ਉਹ ਉਹਦੇ ਵਾਸਤੇ ਜੀ ਸ਼ੌਂਕ ਲਈ ਦੇਸੀ ਵੈੜ ਗਊ ਮਾਤਾ।
ਹਾਂਜੀ, ਮੁੱਲ ਸੰਦੀਪ ਇਹਦਾ ਪੰਜੀ, ਇਹ ਦੇ ਦਾਂਗੇ ਤੇਈ ਹਜ਼ਾਰ ਦੀ।
ਚਲੋ ਹਾਂਜੀ, ਰੇਟ ਤੇ ਹੁਣ ਸਹੀ ਆ, ਹੁਣ ਤੁਸੀਂ ਆਪੇ ਕਰ ਦਿਓ ਲਾਸਟ ਵੀ ਹੈ।
ਇੱਕੀ ਹਜ਼ਾਰ ਦੀ ਦੇ ਦਾਂਗੇ ਸੰਦੀਪ ਆ, ਇੱਕੀ ਹਜ਼ਾਰ ਦੀ ਦੇ ਦੇ ਦਾਂਗੇ
ਪੂਰਾ ਇਹ ਜਿਹਾ ਜਾਨ ਦੋ ਵੀਹ ਦੀ।
ਵੀ ਦੇ
ਜੀ,
ਉਹ ਕੀ ਬੋਡੀ ਬੋਡੀ
ਦਾਂ ਮੋਟੀ ਮੋਟੀ।
ਦੇ ਦਾਂਗੇ, ਦੇ ਦਾਂਗੇ ਜੀ, ਬੋਡੀ ਦੀ ਦੇ
ਇਹ ਬੋਡੀ ਕਹਿ ਕੇ ਲੈ ਲੈ ਜੇ ਉਹ ਜੀ ਸਾਰੇ ਕਹਿਣ ਹੋ ਕਿ ਨਹੀਂ।
ਠੀਕ ਹੈ ਸੰਦੀਪ, ਬਿਲਕੁਲ ਬਿਲਕੁਲ।
ਹਾਂਜੀ ਹਾਂਜੀ,
ਚਲੋ ਆਈ ਹੈ ਜੀ ਤੇ ਵੇਖ ਲਓ, ਚੈੱਕ ਕਰ ਲਓ ਹੁਣ ਮੇਰਾ ਵੀਰ, ਪਰ ਚੁਆਈ ਕਰਕੇ ਚੈੱਕ ਕਰ।
ਹਾਂਜੀ, ਇਹੋ ਹੀ ਆ ਸੰਦੀਪ। ਐ ਮੈਂ ਨਾ ਵੀਰ ਇੱਕ ਰੀ ਮਾਰ ਕੇ।
ਸਾਰੀਆਂ ਵਹਿੜਾਂ ਸੋਹਣੀਆਂ, ਪਰ ਮੇਰੇ ਵੀ ਹੁਣ ਇਦੋਂ ਉੱਪਰ ਤੇ ਵੇਖੋ ਰੱਬ ਦਾ ਨਾਂ ਹੀ ਆ।
ਬਿਲਕੁਲ
ਇਹ ਭਾਅ ਨਹੀਂ ਲੱਭਣੇ, ਇੱਥੋਂ ਹੀ ਲੱਭਣਗੇ ਉਸਮੇ ਤੋਂ ਤੋਂ ਨਿੱਕੇ ਨਿੱਕੇ ਭਾ ਟਾਈਮ ਸਿਰ ਚੱਕ ਰਿਹਾ ਜੀ ਘਰਾਂ ਦੀ ਕਿ ਨਹੀਂ ਜੀ।
ਨਿੱਕੇ ਨਿੱਕੇ। ਹਾਂਜੀ ਹਾਂਜੀ,
ਚਲੋ ਹੋਰ ਬਾਈ ਜੀ ਫਿਰ
ਵਧੀਆ ਵਧੀਆ ਸੰਦੀਪ ਜੀ, ਤੁਸੀਂ ਦੱਸੋ। ਬੋਲਣਾ
ਜੋ ਕੋਈ ਗਾਂਹ ਕਸਟਮਰ ਆਉਂਦਾ ਨਾ ਟੂਲ ਵਜਨ ਨਾਲ ਨਾ ਲਿਆ ਕਰੋ ਉਹਨਾਂ ਤੋਂ, ਕਹਿ ਦੋ ਮਾੜਾ ਵਿੱਚ ਕਹਿ ਦੋ।
ਕੋਈ ਨਹੀਂ, ਕੋਈ ਨਹੀਂ ਸੰਦੀਪ ਜੀ, ਕਹਿਦਾ ਕੋਈ ਚੱਕਰ ਨਹੀਂ।
ਨੰਬਰ ਹੈਗਾ,
ਚਲੋ
ਹਾਂਜੀ,
ਨੰਬਰ ਹੈ ਇਕਾਨਵੇਂ ਇੱਕ ਸਤਵੰਜਾ ਅਠਾਸੀ ਜ਼ੀਰੋ ਇਕਤਾਲੀ, ਪਿੰਡ ਉਸਮਾ, ਜ਼ਿਲ੍ਹਾ ਤਰਨਤਾਰਨ, ਟੂਲ ਪਲਾਜ਼ੇ ਦੇ ਨਾਲ ਹੀ।
ਤੇ ਵੀਡੀਓ ਵੱਧ ਤੋਂ ਵੱਧ ਲਾਈਕ ਸ਼ੇਅਰ ਕਮੈਂਟ ਕਰਦੇ ਮੇਰੇ।
ਬਿਲਕੁਲ ਜੀ, ਬਿਲਕੁਲ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ।